ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ
ਨਵੇਂ ਵਲੌਗ ਦੇ ਵਿੱਚ।
ਤੇ ਅੱਜ ਕਾਕਾ ਸਾਡਾ ਇਹ ਘਰ ਦੇ ਕੱਪੜੇ ਪਾ ਕੇ, ਬੈਲੀ ਪਾ ਕੇ ਤੇ ਬੈਗ ਵੀ ਮਾੜਾ ਜਿਹਾ ਘੁੰਮ ਕੇ ਦਿਖਾਇਓ। ਓਏ ਤੇਰੀ, ਇੰਨਾ ਸੋਹਣਾ ਬੈਗ, ਓਏ ਹੋਏ। ਅੱਜ ਇਹ ਬੈਗ ਲੈ ਕੇ ਤੇ ਅੱਜ ਸਕੂਲ ਚਲਾ।
ਵੈਸੇ ਹੀ ਮੈਂ ਝੂਠ ਕਹਿ ਰਹੀ ਹਾਂ।
ਅੱਛਾ, ਤੇ ਸਕੂਲ ਹੈ ਅੱਜ, ਕੀ ਗੱਲ, ਵਰਦੀ ਨਹੀਂ ਪਾ ਕੇ ਜਾਣੀ ਹੈ? ਮਨਪ੍ਰੀਤ, ਵਰਦੀ ਨਹੀਂ ਪਾ ਕੇ ਜਾਣੀ? ਅੱਛਾ, ਚੱਲ ਠੀਕ ਹੈ ਫਿਰ, ਆ ਜਾ, ਆ ਜਾ, ਫਿਰ ਮਿਲਦੇ ਆ, ਠੀਕ ਹੈ? ਹਾਂ, ਚੱਲ ਬਾਏ ਬਾਏ, ਬਾਏ ਬਾਏ ਜੀ। ਤੇ ਹੁਣ ਸਵੇਰ ਦਾ ਟਾਈਮ ਹੈ ਤੇ ਆਪਾਂ ਸਵੇਰੇ ਸਵੇਰੇ ਵਲੌਗ ਆਪਾਂ ਮੈਂ ਸੋਚਿਆ ਵੀ ਸਟਾਰਟ ਕਰ ਲਈਏ, ਹੈ ਨਾ। ਤੇ ਹੁਣ ਪੌਦਿਆਂ ਨੂੰ ਪਾਣੀ ਦੇ ਕੇ ਆਇਆ ਤੇ ਉੱਪਰ ਜਾ ਕੇ ਦੇਖਦਾ ਮੈਂ ਕੀ ਹਾਲ ਹੈ। ਪਾਣੀ ਸ਼ਾਇਦ ਡੈਡੀ ਦੇ ਦਿੱਤਾ ਡੈਡੀ ਨੇ। ਤੇ ਆਹ ਪੌਦੇ ਮੈਂ ਜਿਹੜੇ ਬਾਹਰ ਲੱਗੇ ਹੋਏ ਸੀਗੇ, ਇਹ ਇਹਨਾਂ ਚੋਂ ਇੱਕ ਦੋ ਸੁੱਕ ਗਏ ਆ ਤੇ ਮੈਨੂੰ ਲੱਗਦਾ ਪਾਣੀ ਵੀ ਨਹੀਂ ਪਾਇਆ ਸੀ, ਪਾਣੀ ਪਾਣਾ ਵੀ ਭੁੱਲ ਗਏ ਸੀ ਡੈਡੀ। ਤੇ ਬਾਕੀਆਂ ਦਾ ਚਲੋ ਪਾਇਆ। ਹੁਣ ਆਪਾਂ ਛੱਤ ਤੇ ਚੱਲਦੇ ਆਂ ਤੇ ਜਾ ਕੇ ਦੇਖਦੇ ਆਂ ਵੀ ਕੀ ਹਾਲ ਹੈ ਪੌਦਿਆਂ ਦਾ। ਹਾਂਜੀ, ਤੇ ਪਾਣੀ ਲੱਗਦਾ ਪਾਇਆ ਹੀ ਸੀਗਾ, ਫਿਰ ਵੀ ਪਤਾ ਨਹੀਂ ਕਿਉਂ ਪੀਲੇ ਪੀਲੇ ਹੋਈ ਜਾਂਦੇ ਨੇ ਇਹ। ਇਹ ਫੁੱਲ ਝੜ ਗਏ ਨੇ। ਮੈਨੂੰ ਲੱਗਦਾ ਕੋਈ ਤੋੜਦਾ ਜਵਾਕ, ਮੈਨੂੰ ਇੱਦਾਂ ਲੱਗਦਾ। ਜਦੋਂ ਕਦੋਂ ਫੁੱਲ ਟੁੱਟੇ ਹੀ ਹੁੰਦੇ ਆ। ਇਹਦੇ ਦੋ ਸੀਗੇ, ਦੋਨੇ ਹੀ ਟੁੱਟ ਗਏ। ਆਹ ਹੁਣ ਨਵੇਂ ਆ ਰਹੇ ਨੇ। ਆਹ ਦੇਖੋ, ਇੱਕ ਇੱਕ ਆਹ ਆ ਰਿਹਾ, ਦੋ। ਆਹ ਤਾਂ ਵਿਚਾਰਾ ਸੜ ਹੀ ਗਿਆ, ਪਤਾ ਨਹੀਂ ਕਿਉਂ। ਇਹ ਸੁੱਕ ਗਿਆ ਯਾਰ, ਇਹ ਨਹੀਂ ਸਮਝ ਆਈ ਕਿਉਂ। ਇਹਦਾ ਵੀ ਗੱਲ ਜੀ ਬਣਦੀ ਨਹੀਂ ਪਈ ਇਹਦੀ ਵੀ। ਆਹ ਠੀਕ ਆ। ਤੇ ਹੁਣ ਮੈਂ ਮਾੜਾ ਜਿਹਾ ਗਿਆ ਸੀਗਾ ਕੰਮ, ਹੁਣ ਆਇਆ, ਠੀਕ ਹੈ। ਤੇ ਹੁਣ ਫੇਰ ਕੰਮ ਪੈ ਗਿਆ। ਹੁਣ ਨੰਨੂ ਨੂੰ ਛੱਡ ਕੇ ਆਉਣਾ ਸਕੂਲ ਹੈ। ਇਹਦਾ ਪਤਾ ਲੱਗਿਆ ਕਿ ਅੱਜ ਪੇਪਰ ਹੈ, ਪੇਰੈਂਟਸ ਮੀਟਿੰਗ ਦੇ ਨਾਲ ਨਾਲ ਪੇਪਰ ਵੀ ਹੈ ਇਹਦਾ ਔਰਲ, ਤੇ ਉੱਥੇ ਲੈ ਕੇ ਜਾਣਾ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਹੋਈ, ਬਸ ਇੱਦਾਂ ਦਾ ਮੈਂ ਸਵੇਰੇ ਐਂ ਘੁੰਮੀ ਜਾਂਦਾ। ਬਾਬੂ, ਜਲਦੀ ਕੱਪੜੇ ਪਾ ਲਓ, ਮੈਂ ਤੇਰੇ ਨਾਲ ਹੀ ਜਾ ਰਿਹਾ। ਆ ਦੇਖੋ, ਰੋਣ ਲੱਗ ਗਈ ਹੁਣ ਤਿਆਰ ਸ਼ਿਆਰ ਹੋ ਕੇ, ਤੇ ਹੁਣ ਕਾਕਾ ਰੋਣ ਲੱਗ ਗਿਆ। ਬਟੂ, ਪੇਰੈਂਟਸ ਮੀਟਿੰਗ ਹੈ, ਬਸ ਮਾੜਾ ਮੋਟਾ ਸੁਣਨਾ ਹੋਣਾ ਬਸ ਕੁਛ ਉਹਨਾਂ ਨੇ, ਜ਼ਿਆਦਾ ਨਹੀਂ। ਬੈਗ ਤਾਂ ਨਹੀਂ ਚਾਹੀਦਾ I think.
A few moments later.
ਹਾਂਜੀ, ਤੇ ਨੰਨੂ ਸਾਡਾ ਹੁਣ ਘਰੇ ਆ ਚੁੱਕਿਆ। ਤੇ ਕੀ ਲੈ ਕੇ ਆਇਆ ਦਿਖਾਈ? ਸਟਾਰ ਮਿਲਿਆ। ਓ ਵਾਓ, ਸਰਟੀਫਿਕੇਟ ਵੀ ਮਿਲਿਆ ਨੰਨੂ।
ਤੇ ਉੱਥੇ ਇਹਨੂੰ ਨੰਨੂ ਨੂੰ ਨਾ ਕਾਫੀ ਕੋਈ ਪੁੱਛਿਆ ਉਹਨਾਂ ਨੇ ਤੇ ਕਾਫੀ ਇਹਨੇ ਆਨਸਰ ਸਹੀ ਵੀ ਦਿੱਤੇ ਆ, ਪਰ ਕਈ ਚੀਜ਼ਾਂ ਜਿਹੜੀਆਂ ਇਹਨੂੰ ਆਨਸਰ ਕਰਨੇ ਚਾਹੀਦੇ ਸੀ, ਉਹ ਨਹੀਂ ਵੀ ਕੀਤੇ।
ਅੱਛਾ। ਫਿਰ ਉਹਨਾਂ ਨੂੰ ਕਹੋ ਨਾ ਵੀ ਇਹਨੂੰ ਸਿਖਾਓ।
ਕਾਫੀ ਹੱਦ ਤੱਕ ਹੁਣ ਜਾ ਨਹੀਂ ਨਾ ਰਹੀ ਸਕੂਲ ਪ੍ਰੋਪਰ, ਬਿਮਾਰ ਤਾਂ ਇਹਨਾਂ ਦਾ ਹੁਣ ਮਹੀਨਾ ਤਾਂ ਘਰੇ ਰਹੀ ਹੈ।
ਹਾਂ, ਮੰਗਾ ਨਹੀਂ ਅੱਜ ਗਿਆ ਸੀ?
ਕਿੰਨੀ ਮੰਗਾ ਗਿਆ ਸੀਗਾ।
ਆ ਗਿਆ?
ਹਾਂ, ਕਿੰਨੇ ਦਿਨ ਤਾਂ ਬਿਮਾਰ ਰਹੀ ਹੈ ਤੇ ਉੱਥੇ ਫਿਰ ਇਹਦਾ ਬਸ ਇਦਾਂ ਹੀ ਆ, ਯਾਨੀ ਕਿ ਸਹੀ ਹੈ, ਫਿਰ ਵੀ ਕਾਫੀ ਹੱਦ ਤੱਕ ਸਹੀ ਹੈ।
ਅੱਛਾ। ਹਾਂ, ਨਹੀਂ ਪੜ੍ਹਦੀ ਏ।
ਵੀ ਇੰਨਾ ਸਕੂਲ ਘੱਟ ਜਾਂਦੀ ਹੈ ਤੇ ਤਾਂ ਵੀ ਯਾਨੀ ਕਿ ਕਾਫੀ ਸਹੀ ਹੈ। ਤੇ ਚਲੋ ਹੁਣ ਰੈਗੂਲਰ ਹੁਣ ਜਾਏਗੀ ਤੇ ਹੁਣ ਠੀਕ ਹੋ ਜਾਏਗਾ। ਤੇ ਹੁਣ ਅੱਜ ਕਾਫੀ ਸਾਰੇ ਕੰਮ ਨੇ।
ਉਹ ਨਾ
ਪਹਿਲਾਂ ਤਾਂ ਮੈਂ ਜਾਣਾ ਰਾਸ਼ਨ ਲੈਣ ਲਈ, ਉਸ ਤੋਂ ਬਾਅਦ ਸਿਲੰਡਰ ਲੈਣ ਜਾਣਾ, ਉਸ ਤੋਂ ਬਾਅਦ ਫਿਰ ਮਾਮੇ ਹੁਣਾਂ ਨੇ ਵੀ ਆਉਣਾ ਅੱਜ, ਉਸ ਤੋਂ ਬਾਅਦ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਵਿੱਚ ਵਿਚਾਲੇ।
ਸਿਲੰਡਰ।
ਬਸ ਮੈਂ ਸਵੇਰ ਦਾ ਅੱਧੀ ਰੋਟੀ ਵੀ ਨਹੀਂ ਖਾਧੀ, ਹਾਲੇ ਤੱਕ ਵੀ ਮੈਂ ਰੋਟੀ ਨਹੀਂ ਖਾਧੀ। 12:30 1 ਵੱਜ ਗਿਆ ਤੇ ਸਵੇਰ ਦੀ ਰੋਟੀ ਵੀ ਨਹੀਂ ਮੈਂ ਖਾਧੀ ਹੈਗੀ ਹਲੇ, ਐਂ ਹੀ ਦੌੜਿਆ ਫਿਰਦਾ ਸਵੇਰ ਦਾ। ਹਾਂ ਸੱਚ, ਪੌਦੇ ਦੋ ਹੋਰ ਲੈ ਕੇ ਆਣੇ ਅੱਜ ਫੇਰ, ਹਰ ਹਫਤੇ ਦੋ ਦੋ ਪੌਦੇ।
ਪਹਿਲਾਂ ਪਹਿਲਾਂ ਉਹਨਾਂ ਨੂੰ ਤੇ ਉਹ ਲੈਣ ਦੇ ਫਿਰ।
ਕੋਈ ਗੱਲ ਨਹੀਂ, ਉਹ ਫਿਰ ਜਿੱਦਾਂ ਜ਼ਿਆਦੇ ਹੋ ਜਾਣਗੇ ਫਿਰ ਜ਼ਿਆਦੇ ਵਧੀਆ ਉਹ ਹੋਣਗੇ, ਠੀਕ ਹੈ ਨਾ?
ਅੱਛਾ।
ਇੱਕ ਦੂਜੇ ਨੂੰ ਕਹਿੰਦੇ ਨਾ, ਹਾਂ, ਫਰਕ ਪੈਂਦਾ, ਠੀਕ ਹੈ ਨਾ? ਦੋ ਆਪਾਂ ਹੋਰ ਲੈ ਕੇ ਆਣੇ ਅੱਜ, ਠੀਕ ਹੈ ਨੰਨੂ? ਦੋ ਪੌਦੇ ਹੋਰ ਲੈ ਕੇ ਆਵਾਂਗੇ ਆਪਾਂ। ਉਤਾਰੀ ਨਾ,
ਯਾਰ, ਗਰਮੀ ਆ ਗਈ।
ਠਹਿਰ ਕੇ ਉਤਾਰ ਦੀ।
ਚੱਲ ਲਿਆ, ਮੈਂ ਲਾ ਰਹਿਣ ਦੇ।
ਤੇ ਇੱਧਰ ਸੌਦਾ ਲਿਖਿਆ ਗਿਆ, ਲਿਸਟ। ਓਹੋ, ਬੜੀ ਵੱਡੀ ਲਿਸਟ ਬਣਾਤੀ ਯਾਰ ਤੂੰ ਤੇ ਮਨਪ੍ਰੀਤ।
This and this.
ਓਏ ਹੋਏ, ਪਿੱਛੇ ਵੀ, ਓਏ ਹੋਏ ਹੋਏ। ਚਲੋ ਇਹ ਸੌਦਾ ਹੁਣ ਲੈ ਕੇ ਆਨੇ ਆ, ਠੀਕ ਹੈ? ਤੇ ਪੌਦੇ ਵੀ ਮੈਂ ਸੋਚਦਾ ਲੈ ਹੀ ਆਵਾਂ ਅੱਜ ਦੋ ਦੋ ਪੌਦੇ।
ਕੱਲ ਲੈ ਆਵੀਂ ਪੁੱਤ, ਜਦੋਂ ਪਿੰਡ ਜਾਣਾ ਨਾ ਉਦੋਂ ਲੈ ਆਵੀਂ।
ਆਹੋ ਚਲੋ ਪਿੰਡੋਂ ਲੈ ਆਵਾਂਗੇ, ਹਨਾ? ਦੋ ਪਿੰਡੋਂ ਲੈ ਆਵਾਂਗੇ, ਠੀਕ ਹੈ। ਕੱਲ ਪਿੰਡ ਜਾਣਾ। ਚੱਲ ਸ਼ੇਰਾ, ਸੌਦਾ ਲੈ ਕੇ ਆਣਾ। ਚੱਲ, ਸਕੂਲ ਗਿਆ ਹੀ ਅੱਜ? ਵਰਦੀ ਪਾਈ ਹੋਈ ਹੈ, ਲਾਹ ਤਾਂ ਦਿੰਦਾ ਵਰਦੀ। ਨੀਂਦ ਤਾਂ ਮੈਨੂੰ ਵੀ ਆ ਗਈ, ਮੈਂ ਵੀ ਸੋ ਗਿਆ ਸੀ। ਸੌਦਾ ਲੈਣ ਜਾਣਾ, ਹੁਣ ਜਾਣਾ ਹੀ ਪੈਣਾ। ਆਦਰ ਦੇਖੋ, ਝਾੜੂ ਚੱਕੀ ਫਿਰਦੀ। ਓ ਝਾੜੂ ਓਏ ਰੱਖ ਦੇ, ਓ ਝਾੜੂ, ਓ ਝਾੜੂ ਆ। ਝਾੜੂ ਨੇ ਅੱਗਾ ਬਹੁਤ ਪੰਗਾ ਪਾਇਆ ਪਿਆ। ਓ ਝਾੜੂ ਰੱਖ ਦੇ, ਝਾੜੂ ਰੱਖ ਦੇ, ਰੱਖ ਦੇ। ਇੱਧਰ ਦੇ, ਤੇਰੇ ਲਈ ਕੀ ਲੈ ਕੇ ਆਇਆ ਦੇ।
ਕੀ?
ਆ ਦੇਖ, ਖੋਲ ਕੇ ਦੇਖ। ਇੱਧਰ ਦੇ। ਓਏ ਟੁੱਟ ਗਏ, ਓਏ ਓਏ ਟੁੱਟ ਗਏ।
ਅੜ ਕੀ ਆ? ਦੋ ਦੋ ਬਿਸਕੁਟ।
ਇਹਦਾ ਤੇਲ ਹੈ। ਇੱਕ ਹੋਰ ਚੀਜ਼ ਲੈ ਕੇ ਆਇਆ ਤੇਰੇ ਵਾਸਤੇ, ਜੈਮ। ਮੈਨੂੰ ਜੈਮ ਲੈ ਕੇ ਆਇਆ ਤੇਰੇ ਵਾਸਤੇ, ਵੱਡਾ ਡੱਬਾ।
ਨਹੀਂ।
ਜਿਹਦੇ ਹੁਣ ਬੜੀਆਂ ਟੈਨਸ਼ਨਾਂ ਪੈ ਗਈਆਂ। ਮੈਂ ਸੁਣਿਆ ਵੀ ਕਹਿੰਦੇ ਮੰਮੀ ਦੱਸਦੇ ਪਏ ਵੀ ਇਹ ਰਾਸ਼ਨ ਇੰਨਾ ਮਹਿੰਗਾ ਆਇਆ ਤੇ ਵਿਆਹ ਤੇ ਕੀ ਬਣੇਗਾ। ਵੀ ਮੇਰੇ ਵਿਆਹ ਤੇ ਦੇ ਲਓ 60,000 ਦਾ ਰਾਸ਼ਨ ਹੈ, 60,000 ਦਾ ਸਿਰਫ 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 ਬੋਰੀ ਦੇ ਵਿੱਚ ਰਾਸ਼ਨ, ਜਿਹੜਾ ਕੱਲਾ ਰਾਸ਼ਨ, ਬਾਕੀ ਚੀਜ਼ਾਂ ਸਾਰੀਆਂ ਅੱਡ, ਕੱਲਿਆਂ 60,000 ਦਾ ਸਿਰਫ ਰਾਸ਼ਨ ਰਾਸ਼ਨ। ਤੇ ਹੁਣ ਐਤਕੀ ਕੀ ਬਣੇਗਾ, ਇਹ ਸੋਚ ਸੋਚ ਕੇ ਪਸੀਨੇ ਹੀ ਛੁੱਟ ਰਹੇ।
ਚੰਨੂ ਹੱਸ ਰਿਹਾ, ਵਿਆਹ ਧਰ ਲਿਆ ਸੋਨੂੰ ਅਰੇ ਕੁੱਤਿਆ। ਹੋਰ ਕੀ ਪਤਾ ਕਿੰਨੇ ਔਖੇ ਵਿਆਹ ਕਰਨੇ। ਉਹ ਤੂੰ ਭਰਾਵਾ ਬਿਸਕੁਟ ਤੋੜ ਦੇਣਾ ਯਾਰ ਕਾਕੇ, ਸ਼ਰਮਾ ਕਰ ਲਿਆ ਕਰੋ ਥੋੜੀਆਂ ਹੀ ਐ।
ਟੁੱਟ ਗਿਆ।
ਹੋਰ ਕੀ ਹੈ।
ਟੁੱਟ ਗਏ ਥੋੜੇ ਜਿਹੇ ਦੇਣੇ ਬਾਕੀ।
ਹੁਣ ਸ਼ਾਮ ਦਾ ਟਾਈਮ ਹੈ, ਗੁਰਬਾਣੀ ਚੱਲ ਰਹੀ ਹੈ ਤੇ ਆਪਾਂ ਹੁਣ ਸਮਾਨ ਸੁੱਦਾ ਲੈ ਕੇ ਆਉਣਾ ਕਿਉਂਕਿ ਮਾਮੇ ਹੁਣੀ ਆਉਣ ਵਾਲੇ ਨੇ ਤੇ ਉਹ ਮੈਂ ਮਾੜਾ ਮੋਟਾ ਸਮਾਨ, ਰਾਸ਼ਨ ਪਾਣੀ ਜੋ ਵੀ ਹੈ, ਰਾਸ਼ਨ ਪਾਣੀ ਤਾਂ ਸੱਚ ਲੈ ਆਉਂਦਾ ਸੀ, ਉਹ ਖਾਣ ਪੀਣ ਵਾਲਾ ਸਮਾਨ ਲੈ ਕੇ ਆਉਣਾ ਤੇ ਉਹ ਮੈਂ ਹੁਣ ਚੱਲਾਂ ਲੈਣ ਵਾਸਤੇ।
ਖਾਊਂਗਾ।
ਤੇ ਇੱਧਰ ਕਾਕਾ ਸਾਡਾ ਦੇਖੋ ਪਹਿਲੇ ਹੀ ਤਿਆਰ ਹੋਇਆ ਫਿਰਦਾ।
ਜਿਹੜਾ ਸਮਾਨ ਲੈ ਕੇ ਆਓਗੇ ਮੈਂ ਹੀ ਖਾਊਂਗਾ।
ਅੱਛਾ ਚਲ ਠੀਕ ਹੈ, ਤੂੰ ਹੀ ਖਾ ਲਈ। ਮੂੰਹ ਧੋਤਾ ਸਵੇਰ ਦਾ? ਹੈਂ?
ਨਹਾਤੀ ਏ।
ਮੂੰਹ ਤੇ ਸ਼ਕਲ ਤੇ ਤੇਰੀ ਲੱਗਦੀ ਨਹੀਂ ਧੋਤੀ ਮੈਨੂੰ ਅੱਜ। ਮੂੰਹ ਤੇ ਧੋਤਾ ਨਹੀਂ ਲੱਗਦਾ ਤੇਰਾ ਮੈਨੂੰ ਅੱਜ।
ਸੜ ਬਣੇ ਹੋ ਤੁਸੀਂ ਵੀ।
ਹੈਂ?
ਸੜ ਬਣੇ ਹੋ।
ਕੀ ਹੈ?
ਸੜ ਬਣੇ ਹੋ ਤੁਸੀਂ।
ਮੈਂ ਸਰ ਬਣਿਆ ਹੋਇਆ? ਅੱਛਾ ਚੱਲ ਠੀਕ ਹੈ, ਮੈਂ ਲੈ ਕੇ ਆਉਣਾ, ਠੀਕ ਹੈ, ਸਪਰਿੰਗ ਰੋਲ।
ਮੈਂ ਵੀ ਖਾਊਂਗਾ।
ਆਹੋ ਠੀਕ ਹੈ।
ਮੈਂ ਵੀ ਖਾਊਂਗਾ।
ਨੰਨੂ ਸਿੰਘ ਨੂੰ ਕੋਕ ਪੀਤਾ ਜਾ ਰਿਹਾ, ਬਿਸਕੁਟ ਲਿਆ ਕੇ ਦਿੱਤੇ ਨੇ, ਕੋਕ ਲਿਆ ਕੇ ਦਿੱਤੀ ਏ, ਕੱਪ ਚ ਪਾਈ ਹੋਈ, ਲਾਲ ਕੱਪ ਚ
ਆਹ ਟਮਾਟਰ ਬੜੇ ਮਜ਼ੇਦਾਰ।
ਦਾ। ਓਏ ਟਮਾਟਰ। ਕੀ ਆ, ਵੱਖੀ ਚ ਪੀੜ ਹੋ ਰਹੀ ਸੀ? ਕਿਉਂ, ਕੀ ਗੱਲ?
ਪਤਾ ਨਹੀਂ।
ਅੱਛਾ, ਹੁਣ ਇਹ ਕਹਿ ਰਹੀ, ਕਹਿੰਦੀ ਵੱਖੀ 'ਚ ਦਰਦ ਹੋ ਰਹੀ। ਡਾਕਟਰ ਨੂੰ ਦਿਖਾ ਲਾਂਗੇ ਇੱਕ ਵਾਰੀ, ਨਹੀਂ? ਹੈਂ?
ਟੀਕਾ ਕਰਾਇਆ।
ਟੀਕਾ ਕਿਉਂ ਲਾਉਣਾ ਉਹਨਾਂ ਨੇ? ਦੇਖਣਾ ਹੀ ਹੈ ਬਸ,
ਚੱਕ ਨਾ।
ਕੱਲਾ ਚੈੱਕ ਕਰਨਗੇ, ਹੋਰ ਕੀ। ਇਹ ਖਾ ਲੈ, ਮੈਂ ਸਪਰਿੰਗ ਰੋਲ ਲੈ ਕੇ ਆਇਆ ਸੀ। ਨਾ, ਤੂੰ ਨਹੀਂ ਖਾਣਾ ਨਾ ਬੇਬੀ, ਠੀਕ ਨਹੀਂ ਨਾ, ਵੱਖੀ 'ਚ ਦਰਦ ਹੁੰਦੀ ਨਾ। ਹੋਰ ਕੀ। ਤੈਨੂੰ ਪਤਾ ਸੱਚ, ਉਹ ਮੈਮ ਅੱਜ ਕਹਿ ਰਹੀ ਸੀ ਨਾ ਮੋਬਾਈਲ ਨਹੀਂ ਵੇਖੀਦਾ, ਮੋਬਾਈਲ ਨਹੀਂ ਵੇਖਣਾ ਕਿਹਾ ਸੀ ਨਾ ਉਹਨੇ। ਉਹ ਕਹਿੰਦੇ ਜੇ ਮੋਬਾਈਲ ਵੇਖੋ ਨਾ, ਜੇ ਮੋਬਾਈਲ ਜ਼ਿਆਦਾ ਵੇਖਦੇ ਆ ਬੱਚੇ, ਅੱਖਾਂ 'ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ।
ਹਾਂ।
ਹਾਂ, ਵਿਖਾਊਂਗਾ ਤੈਨੂੰ ਵੀਡੀਓ। ਜ਼ਿਆਦਾ ਮੋਬਾਈਲ ਨਹੀਂ ਵੇਖੀਦਾ ਹੁੰਦਾ, ਖੂਨ ਆ ਜਾਂਦਾ, ਬਲੀਡਿੰਗ ਹੁੰਦੀ ਅੱਖਾਂ 'ਚੋਂ।
ਹਾਂ।
ਹਾਂਜੀ, ਜ਼ਿਆਦਾ ਨਾ ਦੇਖਿਆ ਦੁੱਖਿਆ ਕਰ, ਠੀਕ ਹੈ?
ਠੀਕ ਆ।
ਤੇ ਗੰਦ ਮੰਦ ਵੀ ਬਾਹਲਾ ਨਹੀਂ ਖਾਈਦਾ ਬਾਹਰਲਾ, ਕੀੜੇ ਪੈ ਜਾਂਦੇ ਨੇ ਐਡੇ ਐਡੇ ਲੰਬੇ, ਐਡੇ ਐਡੇ ਲੰਬੇ, ਐਵੇਂ ਐਡੇ ਐਡੇ।
ਜਿੰਨੀਆਂ ਉਂਗਲੀਆਂ ਨੇ।
ਹਾਂ, ਉਂਗਲੀ ਜਿੰਨੇ ਲੰਬੇ ਕੀੜੇ ਪੈ ਜਾਂਦੇ ਨੇ। ਹਾਂਜੀ, ਜ਼ਿਆਦਾ ਨਹੀਂ ਬਾਹਰਲਾ।
ਇੱਥੇ ਤੱਕ।
ਹਾਂ, ਵਧੀਆ ਵਧੀਆ ਚੀਜ਼ਾਂ, ਫਰੂਟ ਫਰਾਟ ਖਾਇਆ ਕਰ, ਠੀਕ ਹੈ?
ਸੇਬ ਨਹੀਂ ਅੱਜ ਤੁਸੀਂ ਲੈ ਕੇ ਆਏ।
ਸੇਬ ਪਏ ਤੇ ਹੈਗੇ ਨੇ।
ਕਿੱਥੋਂ ਬਣਨੇ ਖਤਮ।
ਖਤਮ ਹੋ ਗਏ? ਚੱਲ ਮੈਂ ਲਿਆਉਂਗਾ ਹੁਣ।
ਲੈ ਕੇ ਆਓ, ਅੱਜ ਤੁਹਾਨੂੰ ਕਿੰਨੇ ਹੀ ਕੰਮ ਨੇ।
ਲੈ, ਅੱਛਾ ਚੱਲ ਲੈ ਆਉਂਗਾ, ਕੋਈ ਨਹੀਂ।
ਲਿਆ ਦੂੰਗਾ, ਲਿਆ ਦੂੰਗਾ। ਅਨਾਰ ਖਾਧਾ ਜੀ? ਅਨਾਰ ਖਾਇਆ ਕਰ, ਅਨਾਰ ਨਾਲ ਤਾਕਤ ਆਉਂਦੀ ਹੈ, ਇਹਨੂੰ ਪਤਾ ਨਹੀਂ ਤੈਨੂੰ?
ਨਾਰ ਨਹੀਂ ਖਾਂਦੀ ਹੈਗੀ।
ਸੇਬਾਂ ਨਾਲੋਂ ਜ਼ਿਆਦਾ ਅਨਾਰਾਂ 'ਚ ਤਾਕਤ ਹੈ।
ਇਹ ਡੁੱਲ ਜਾਣਾ ਠੰਡਾ, ਚੁੱਕ ਕੇ ਪੀ ਲੈ।
ਚੱਕ ਕੇ ਪੀ ਲੈ, ਡੋਲ ਜਾਣਾ। ਅਨਾਰਾਂ 'ਚ ਬਹੁਤ ਤਾਕਤ ਹੈ। ਹਾਂ, ਅਨਾਰ ਵੀ ਖਾਇਆ ਕਰ, ਠੀਕ ਹੈ? ਅਨਾਰ ਲਿਆ ਕੇ ਦਿੱਤੇ ਤੈਨੂੰ।
ਤੇ ਕਹਿੰਦੀ ਵੀ ਇਹ ਤੂੰ ਕੁਛ ਹੋਰ ਨਹੀਂ ਲਿਆਉਣਾ ਸੀ?
ਕੀ ਕਹਿੰਦੀ?
ਉਹ ਕੁਛ ਹੋਰ ਨਹੀਂ ਲਿਆਣਾ?
ਅੱਛਾ, ਕਿਉਂ ਕੱਲੇ ਸਪਰਿੰਗ ਰੋਲ ਲਿਆਂਦੇ ਨੇ ਤਾਂ ਕਰਕੇ?
ਨਹੀਂ, ਉਹ ਲਿਆਵਣੇ ਨਹੀਂ ਨਾ ਜੇ ਕੱਲੇ ਠੰਡਾ ਹੀ ਗੱਲਾਂ ਲਿਆਇਆ ਨਾ।
ਅੱਛਾ ਅੱਛਾ, ਠੰਡਾ ਹੀ ਠੰਡਾ ਹੀ। ਹਾਂ,
ਉਹਨੂੰ ਵਾਪਸ ਕਰ ਆਉਂ।
ਨਹੀਂ, ਕਦੋਂ ਲਿਆਂਦੇ?
ਮੈਂ ਤਾਂ ਮਜ਼ਾਕ ਕਰ ਰਿਹਾ ਸੀ।
ਨਾ, ਬਸ ਆਈ ਖਵਾਣਾ।
ਹੋਰ।
ਹਾਂ, ਕਿਹਨੂੰ ਭਲਾ?
ਦਾਦੂ ਨੂੰ।
ਕਿਉਂ? ਬਿਸਕੁਟ ਹੈ, ਭੁਜੀਆ ਹੈ, ਚਾਹ ਪਿਆਵਾਂਗੇ, ਠੰਡਾ ਪਿਆਵਾਂਗੇ, ਸਪਰਿੰਗ ਰੋਲ ਖਵਾਵਾਂਗੇ।
ਹਾਂ, ਨਹੀਂ।
ਤੇ ਤੈਨੂੰ ਥੋੜੀ ਦੇਵਾਂਗੇ ਫਿਰ। ਹਾਂ, ਤੈਨੂੰ ਦੱਸਿਆ ਨਾ, ਪੇਟ 'ਚ ਕੀੜੇ ਪੈ ਜਾਂਦੇ ਨੇ।
ਚਲ ਤੂੰ ਖਾ ਲਈ ਫਿਰ ਇੱਕ ਅੱਧਾ।
ਹਾਂ, ਮੈਂ ਨਾ ਹੁਣ ਇੱਕ ਵਾਰੀ ਜਾ ਕੇ ਉਹਦੇ ਵੇਖ ਆਵਾਂ ਉੱਤੇ, ਹੈ ਨਾ। ਤੇ ਕੱਲ ਫਿਰ ਅਸੀਂ ਪਿੰਡ ਜਾਣਾ?
ਵੇਖਨੇ ਹੁਣ ਫਿਰ ਜਿਵੇਂ ਕਿਵੇਂ ਕਰਨੇ ਨੇ ਡੈਡੀ ਸ਼ੁੱਕਰ ਕਹਿੰਦਾ ਮੱਥਾ ਟੇਕ ਆਉਂਦਾ ਬਾਬਾ ਜੀ ਨੂੰ।
ਨਹੀਂ, ਮੈਂ ਵੀ ਜਾਣਾ, ਪਤਾ ਨਹੀਂ ਕਰਕੇ ਆਣਾ ਯਾਰ, ਲਵਲੀ ਕੋਲ ਨਹੀਂ ਜਾਣਾ? ਪਤਾ ਨਹੀਂ ਕਰਕੇ ਆਣਾ, ਸਾਰਾ ਸਿਸਟਮ ਉਹਨੂੰ ਕਿਹਾ ਹੋਇਆ ਉਹਦਾ।
ਹਾਂ, ਤੇ ਫਿਰ ਲਵਲੀ ਕੋਲ ਜਾਓਗੇ ਤੇ ਫਿਰ ਕਿਵੇਂ?
ਲਵਲੀ ਕੋਲ ਜਾਣਾ, ਫਿਰ ਉਸ ਤੋਂ ਬਾਅਦ ਮਿੱਟੀ ਲੈ ਕੇ ਆਣੀ ਹੈ ਪਿੰਡ ਆਪਣੇ ਖੇਤਾਂ ਚੋਂ।
ਆ ਤੇਰੇ ਮਾਮੇ ਨੇ ਤੇ ਫਿਰ ਦਵਾਈ ਲੈਣ ਚੱਲ ਜਾਣਾ ਨਾ।
ਉਹਨਾਂ ਦਵਾਈ ਲੈਣ ਚੱਲ ਜਾਣਾ, ਆਪਾਂ ਫਿਰ ਉੱਧਰ ਚੱਲ ਜਾਂਗੇ। ਨਹੀਂ ਓਏ, ਘਰੇ
ਆਹੋ।
ਉਹਨਾਂ ਨੂੰ ਵੀ ਨਾ ਮਨ ਨਹੀਂ।
ਤੈਨੂੰ ਆਰਾਮ ਨਹੀਂ? ਤੇਰੀ ਮੰਮੀ ਆਈ ਨਹੀਂ?
ਤੇ ਫਿਰ ਐ ਨਾ ਖੇਡਣਾ ਉਹਨਾਂ ਨੇ।
ਅੱਛਾ, ਠੀਕ ਹੈ। ਕੁੱਟ ਖਾ ਕੇ ਤੇ ਸਕੂਲ ਜਾਂਦਾ।
ਅੱਜ ਨਹੀਂ ਖਾਧੀ।
ਅੱਜ ਨਹੀਂ ਖਾਧੀ? ਅੱਜ ਨਹੀਂ ਕੁੱਟ ਖਾਧੀ? ਇਹਨੂੰ ਥਾਪੀਆਂ ਨਾਲ ਕੁੱਟਿਆ ਉਦੋਂ, ਥਾਪੀਆਂ ਨਾਲ,
ਯਾਦ ਹੈ ਉਹਦੇ ਚ ਜੋ ਸ਼ਾਰਟ ਹੈ ਥੋੜਾ ਜਿਹਾ।
ਥਾਪੀਆਂ ਨਾਲ ਕੁੱਟਿਆ ਇਹਨੂੰ ਉਹਦੇ ਪਾਪਾ ਨੇ, ਫੇਰ ਗਿਆ ਸਕੂਲ। ਇਹ ਏਦਾਂ ਤੇ ਮੰਨਦਾ ਹੀ ਨਹੀਂ ਕਹਿਣਾ ਇਹ।
ਮੈਂ ਪਹਿਲਾਂ ਦੱਸ ਰਿਹਾ ਮੈਂ ਪਹਿਲਾਂ ਦੱਸ ਰਿਹਾ, ਉਹਨੂੰ ਕੱਟ ਦਿਓ ਜੇ ਬੋਲਿਆ ਹੈ।
ਕੀ ਬੋਲੂੰਗਾ ਮੈਂ ਤੇ ਫੇਰ ਕੀ ਕਰੇਗਾ?
ਤੁਸੀਂ ਦੇਖਿਓ ਫਿਰ। ਫਿਰ ਦੇਖ ਲਿਓ।
ਅਨਸਬਸਕ੍ਰਾਈਬ ਕਰੇਗਾ? ਹਾਂ, ਫੇਰ
ਨਹੀਂ ਤਾਂ ਦੇਖ ਲਿਓ ਤੁਸੀਂ ਫਿਰ।
ਕੀ ਕਰੇਗਾ?
ਕੁਛ ਨਹੀਂ ਕਰੂੰਗਾ।
ਫਿਰ ਦੱਸ ਫਿਰ।
ਨਹੀਂ ਦੱਸੂਗਾ।
ਤੇ ਕਰ ਲਈ ਜੋ ਕਰਨਾ। ਡਰਦਾ ਤੇਰੇ ਤੋਂ ਮੈਂ? ਡਰਦਾ ਤੇਰੇ ਤੋਂ ਮੈਂ?
ਅੱਛਾ, ਠੀਕ ਆ, ਦੇਖਾਂਗੇ।
ਚੱਲ ਠੀਕ ਹੈ, ਚੱਲ ਠੀਕ ਹੈ।
ਦੇਖ।
ਹਾਂਜੀ, ਤੇ ਹੁਣ ਮਾਮਾ ਜੀ ਹੁਣੀ ਆ ਚੁੱਕੇ ਨੇ ਤੇ ਇੱਧਰ ਠੰਡੇ ਪਾਏ ਜਾ ਰਹੇ ਨੇ, ਵਰਤਾਏ ਜਾ ਰਹੇ ਨੇ। ਹੁਣ ਵੀ ਪਾਠ ਹੋ ਗਿਆ, Very good.
ਹਾਂਜੀ। ਛੇਤੀ ਯਾਰ।
ਚਲੋ, ਇਹ ਮਨਪ੍ਰੀਤ ਬਹੁਤ ਜ਼ਿਆਦਾ ਧਾਰਮਿਕ ਹੈ ਤੇ ਇਹ ਹੁਣ ਮਾਸ ਮੱਛੀ ਵੀ ਨਹੀਂ ਖਾਂਦੀ ਹੈਗੀ। ਪਹਿਲਾਂ ਆਂਡਾ ਉਂਡਾ ਖਾ ਲੈਂਦੀ ਹੁੰਦੀ ਸੀ, ਪਰ ਹੁਣ ਬਿਲਕੁਲ ਵੀ ਨਹੀਂ ਖਾਂਦੀ ਹੈ ਨਾ।
ਮਨ ਨਹੀਂ ਕਰਦਾ ਉਦਾਂ ਮੈਂ ਉਹਦੇ ਕਰਕੇ।
ਮਤਲਬ ਮਨ ਨਹੀਂ ਕਰਦਾ। ਸਹੀ ਹੈ, ਸਹੀ ਹੈ, ਅਵੋਇਡ ਕਰਨਾ ਚਾਹੀਦਾ। ਨਹੀਂ ਕਰਦਾ ਤਾਂ ਜ਼ਰੂਰੀ ਥੋੜ੍ਹੀ ਹੈ। ਜੇ ਖਾ ਵੀ ਲਵੇ ਤਾਂ ਵੀ ਕੋਈ ਗੱਲ ਨਹੀਂ, ਜੇ ਨਹੀਂ ਖਾਣਾ ਤਾਂ ਵੀ ਕੋਈ ਗੱਲ ਨਹੀਂ। ਜੇ ਨਹੀਂ ਮਨ ਕਰਦਾ, ਨਹੀਂ ਖਾਣਾ ਚਾਹੀਦਾ ਫਿਰ।
ਹੂੰ।
ਚੀਜ਼ ਹੀ ਇੱਦਾਂ ਦੀ ਹੈ ਨਾ ਉਹ ਫਿਰ, ਕਿ ਨਹੀਂ?
ਹੋਰ।
ਆਹੋ।
ਚਲ ਜੀ।
ਉਹ ਤੇ ਖੇਡ ਖੇਡ ਕੇ ਆਈ ਨਾ।
ਕਰਾਈ ਗੱਲ ਮੇਰੀ ਸੋਨੀ ਨਾਲ।
ਕਰਾ ਦੇਣਾ।
ਠੀਕ ਨਾ ਹੁਣ? ਠੀਕ ਦੇਖ ਤਾਂ ਕਿਵੇਂ ਹੋਈ।
ਕਿੱਧਰ ਚੱਲੀ ਹੁਣ? ਆਇਆ ਉੱਪਰ ਨਹੀਂ ਆ। ਓਏ ਹੋਏ ਹੋਏ ਹੋਏ, ਪਾਣੀ ਆ ਜਾਣਾ ਮੂੰਹ 'ਚ ਸਾਰਿਆਂ ਦੇ। ਓਏ ਹੋਏ ਹੋਏ, ਭੁਜੀਆ ਦੇਖੋ ਤੁਸੀਂ, ਓਏ ਹੋਏ ਹੋਏ,
ਇਹ ਰੱਖੋ।
ਮਾਈ ਗੋਡ।
ਫਰਿੱਜ 'ਚ ਰੱਖ ਦੋ।
ਵੈਸੇ ਇੱਕ ਗੱਲ ਹੈ, ਮਨਪ੍ਰੀਤ ਉਹ ਇੰਨੇ ਮਿੱਠਾ ਇੰਨਾ ਨਹੀਂ ਖਾਂਦੀ, ਪਰ ਹੋਰ ਜਿਹੜੀ ਮਰਜ਼ੀ ਚੀਜ਼ ਹੋਵੇ ਚੱਕ ਦਿੰਦੀ ਫੱਟੇ। ਤੇ ਅਸੀਂ ਮਿੱਠਾ ਬਹੁਤ, ਮੈਨੂੰ ਬਹੁਤ ਪਸੰਦ ਹੈ, ਮੰਨੀ ਨੂੰ ਬਹੁਤ ਪਸੰਦ ਹੈ,
ਮੈਂ ਪਿਆ ਰਹਿੰਦਾ, ਜਦੋਂ ਐਨ ਮੁੱਕਣ ਤੇ ਆ ਜਾਂਦਾ ਨਾ, ਫੇਰ ਮੈਨੂੰ ਹੁੰਦਾ ਵੀ ਹਾਏ, ਮੈਂ ਤਾਂ ਇੱਕ ਵੀ ਨਹੀਂ ਖਾਦਾ।
ਮੰਮੀ ਨੂੰ ਬਹੁਤ ਪਸੰਦ ਹੈ ਮਿੱਠਾ, ਠੀਕ ਹੈ, ਮੰਨੀ ਨੂੰ, ਮੈਨੂੰ। ਤੇ ਡੈਡੀ ਤਾਂ ਬਿਲਕੁਲ ਨਹੀਂ ਖਾਂਦੇ ਹੈਗੇ। ਡੈਡੀ ਪਈ ਰਵੇ ਚੀਜ਼ ਪਈ ਰਹਿੰਦੀ ਹੈ, ਡੈਡੀ ਨਹੀਂ ਖਾਂਦੇ।
ਡੈਡੀ ਨੂੰ ਦੇਣੀ ਪੈਂਦੀ ਹੈ।
ਹਾਂ, ਡੈਡੀ ਨੂੰ ਖਿਲਾਣੀ ਪੈਂਦੀ ਆਪ ਕਹਿ ਕੇ ਕਿ ਹਾਂ ਲੈ ਲਓ। ਤੇ ਮਨਪ੍ਰੀਤ ਮਿੱਠਾ ਨਹੀਂ ਖਾਂਦੀ, ਪਰ ਬਾਕੀ ਕੋਈ ਚੀਜ਼ ਨਹੀਂ ਛੱਡਦੀ, ਫੱਟੇ ਚੱਕ ਦਿੰਦੀ, ਫੱਟੇ।
ਕਿਉਂ ਐਨੀ ਬੇਇੱਜ਼ਤੀ ਕਰਨੀ ਐਵੇਂ?
ਫੱਟੇ ਚੱਕ ਦਿੰਦੀ, ਫੱਟੇ। ਸਹੀ ਗੱਲ ਹੈ। ਤੇ ਮੈਂ ਮਿੱਠਾ ਨਹੀਂ ਛੱਡਦਾ, ਮੈਂ ਮਿੱਠੇ ਦੇ ਫੱਟੇ ਚੱਕ ਦਿੰਦਾ।
ਇਹ ਤੇ ਰਾਤ ਨੂੰ ਵੀ ਜਾਗਦੇ ਨੇ ਮਿੱਠੇ ਲਈ।
ਮੰਨ ਲਾ ਰਾਤ ਨੂੰ ਜਾਗ ਖੁੱਲ ਗਈ, ਮੈਂ ਅੱਜ ਫਰਿੱਜ 'ਚ ਪਏ ਹੀ ਹੈ ਰਸਗੁੱਲੇ, ਬਰਫੀ।
ਦੋਨੇ ਭਰਾ ਬਸ ਫਰਿੱਜ ਕੋਲ ਹੀ ਭਟਕਦੇ ਰਹਿਣਗੇ ਜਦੋਂ ਤੱਕ ਚੀਜ਼ ਖਤਮ ਨਾ। ਤੇ ਫਿਰ ਬਾਅਦ ਵਿੱਚ ਸੁਣੋ, ਬਾਅਦ ਵਿੱਚ ਗਾਉਣਾ ਇੱਕ ਦੂਜੇ ਨੂੰ, ਕੌਣ ਖਾ ਗਿਆ, ਕੌਣ ਖਾ ਗਿਆ, ਅਸੀਂ ਤਾਂ ਖਾਦਾ ਹੀ ਨਹੀਂ, ਮੈਂ ਤਾਂ ਖਾਦਾ ਹੀ ਨਹੀਂ।
ਨਹੀਂ, ਮਤਲਬ ਐਦਾਂ ਹੁੰਦਾ ਨਾ ਫਿਰ ਹੁਣ ਜਿੱਦਾਂ ਮੈਂ ਖਾ ਲਿਆ, ਮੰਨ ਲਾ ਦੋ ਖਾ ਲਏ ਮੈਂ, ਬਾਕੀ ਬਚੇ 10, ਤੇ ਜੇ ਫਿਰ ਦੋ ਕਿਸੇ ਹੋਰ ਨੇ ਖਾ ਲਏ ਬਿਨਾਂ ਦੱਸੇ, ਤੇ ਫਿਰ ਗੁੱਸਾ ਚੜ ਜਾਂਦਾ ਵੀ ਇਹ ਕਿੱਦਾਂ ਘੱਟ ਗਏ ਦੋ।
ਹਾਂ। ਹਾਂ, ਇਹ ਗੱਲ ਹੁੰਦੀ ਇਹਨਾਂ ਦੀ। ਇਹ ਵੇਖ ਲਓ, ਇੱਧਰ ਲੜ ਪੈਂਦੇ ਨੇ ਫਿਰ ਆਪ।
ਇਹ ਚੱਕਰ ਹੈ। ਹੋਰ ਕੀ।